ਵਾਲੀ ਸਭ ਤੋਂ ਬੜੀ ਗੱਲ ਇਹ ਹੈ ਕਿ ਜਦ ਵੀ ਸਾਨੂੰ ਕਿਤੇ ਵੀ ਧਾਰਮਿਕ ਸਥਾਨ ਤੇ ਜਾਣ ਦਾ ਮੌਕਾ ਮਿਲੇ, ਦੁੱਧ ਪੁੱਤ ਸਭ ਕੁਝ ਅਸੀਂ ਮੰਗਦੇ ਹਾਂ, ਪਰ ਸਭ ਤੋਂ ਪਹਿਲਾਂ ਕਿਹੜੀ ਚੀਜ਼ ਮੰਗੀਏ? ਬੁੱਧੀ। ਕਿਉਂਕਿ ਜਿੱਥੇ ਬੁੱਧੀ ਆ ਗਈ ਨਾ, ਅਕਲ ਆ ਗਈ। ਔਰ ਇਹ ਬੁੱਧੀ, ਹੁਣ ਗੌ- ਗੌਰ ਕਰਨ ਵਾਲੀ ਗੱਲ ਹੈ ਕਿ ਬੁੱਧੀ ਅਗਰ ਅੱਛੀ ਹੈ, ਅਗਰ ਬੁੱਧੀ ਸਾਡੀ ਸਹੀ ਦਿਸ਼ਾ ਨੂੰ ਪਕੜ ਲੈਂਦੀ ਹੈ, ਤਾਂ ਸਾਨੂੰ ਕੱਖ ਤੋਂ ਲੱਖਾਂ ਤੱਕ ਲੈ ਜਾਂਦੀ। ਤਾਂ ਜੇ ਸਾਡੀ ਬੁੱਧੀ ਬੁਰੇ ਪਾਸੇ ਲੱਗ ਜਾਵੇ, ਮਾੜੇ ਪਾਸੇ ਲੱਗ ਜਾਵੇ, ਜਿੱਦਾਂ ਕਈਆਂ ਦੀ ਬੁੱਧੀ ਹੁੰਦੀ ਨਾ, ਭਾਈ ਉੱਥੇ ਚੋਰੀ ਕਰਨੀ ਹੈ, ਦਿਮਾਗ ਲੜਾਓ, ਉੱਥੇ ਠੱਗੀ ਕਰਨੀ ਹੈ, ਦਿਮਾਗ ਲੜਾਓ, ਕਿਉਂਕਿ ਬੁੱਧੀ ਉੱਥੇ ਵੀ ਲੋੜ ਪੈਂਦੀ ਹੈ। ਇਸ ਲਈ ਬੁੱਧੀ ਮੰਗਣੀ ਹੈ ਤਾਂ ਨਾਲ ਇਹ ਵੀ ਮੰਗਣਾ ਹੈ ਕਿ ਐ ਪ੍ਰਮਾਤਮਾ, ਅੱਛੀ ਬੁੱਧੀ ਦੇ, ਜਿਹਦੇ ਨਾਲ ਮੈਂ ਆਪਣਾ ਵੀ ਭਲਾ ਕਰਾਂ ਤਾਂ ਸੰਸਾਰ ਦਾ ਵੀ ਭਲਾ ਕਰ ਸਕਾਂ। ਕਿਉਂਕਿ ਕਈ ਵਾਰ ਬੁੱਧੀ ਤਾਂ ਮੰਗ ਲੈਂਦੇ ਆ, ਪਰ ਜੇ ਅੱਛੀ ਨਾ ਹੋਵੇ ਤਾਂ ਉਹੀ ਚੀਜ਼ ਫਿਰ ਦੁਨੀਆ ਨੂੰ, ਜਿੱਦਾਂ ਸਮਝ ਲਓ ਕਿ ਮਾੜੀ ਚੀਜ਼, ਹੁਣ ਇੱਕ ਇਨਸਾਨ ਦੇ ਹੱਥੇ ਰਿਵਾਲਵਰ ਦੇ ਦਿਓ, ਅਗਰ ਬੁੱਧੀ ਮਾੜੀ ਹੈ ਤਾਂ ਉਹਦੇ ਨਾਲ ਕੀ ਕਰੇਗਾ? ਉਹਦੇ ਨਾਲ ਦੂਜਿਆਂ ਨੂੰ ਡਰਾਏਗਾ, ਦੂਜਿਆਂ ਨੂੰ ਗੋਲੀ ਮਾਰ ਕੇ ਖਤਮ ਕਰੇਗਾ। ਪਰ ਅਗਰ ਬੁੱਧੀ ਅੱਛੀ ਹੈ ਤਾਂ ਉਹਦੇ ਨਾਲ ਆਪਣੀ ਵੀ ਹਿਫਾਜ਼ਤ ਕਰੇਗਾ ਤਾਂ ਦੂਜਿਆਂ ਦੀ ਵੀ ਰੱਖਿਆ ਉਹ ਕਰੇਗਾ। ਇਸ ਲਈ ਪਹਿਲੀ ਚੀਜ਼ ਮੰਗਣੀ ਹੈ ਕਿ ਬੁੱਧੀ, ਔਰ ਬੁੱਧੀ ਦੇ ਨਾਲ ਅੱਛੀ ਬੁੱਧੀ, ਜਿਹਨੂੰ ਸਦਬੁੱਧੀ ਕਿਹਾ ਜਾਂਦਾ ਨਾ, ਉਹ ਜੋੜ ਦੇਣਾ ਹੈ ਕਿ ਐ ਪ੍ਰਮਾਤਮਾ, ਸਾਨੂੰ ਬੁੱਧੀ ਦੇ। ਇਸ ਲਈ ਫਿਰ ਦੂਜੀ ਚੀਜ਼ ਹਨੂਮਾਨ ਨੇ ਕੀ ਮੰਗੀ? ਦੂਜੀ ਚੀਜ਼ ਮੰਗੀ ਬਲ। ਬਲ ਯਾਨੀ ਸ਼ਕਤੀ। ਪਰ ਇੱਥੇ ਜਿਹੜਾ ਬਲ ਮੰਗਿਆ ਨਾ, ਇੱਥੇ ਇੱਕ ਗੱਲ ਯਾਦ ਰੱਖਣੀ ਕਿ ਬਲ ਸਿਰਫ ਸਰੀਰਕ ਬਲ ਦੀ ਗੱਲ ਨਹੀਂ ਹੈ, ਇੱਥੇ ਮਾਨਸਿਕ ਬਲ ਵੀ ਮਾਇਨੇ ਬਹੁਤ ਰਖਾਂਦਾ ਹੈ। ਕਿਉਂਕਿ ਕਈ ਵਾਰ ਸਰੀਰਕ ਬਲ ਨਾਲ ਅਸੀਂ ਉਹ ਨਹੀਂ ਕਰ ਪਾਉਂਦੇ ਜੋ ਮਾਨਸਿਕ ਬਲ ਨਾਲ ਕਰ ਪਾਉਂਦੇ ਹਾਂ। ਇਹ ਗੱਲ ਯਾਦ ਰੱਖਣਾ ਹਮੇਸ਼ਾ ਕਿ ਕਈ ਵਾਰ ਇਨਸਾਨ ਦਾ ਸਰੀਰ ਤਾਂ ਬੜਾ ਤਕੜਾ ਹੁੰਦਾ, ਹੱਟਾ ਕੱਟਾ ਹੁੰਦਾ ਹੈ, ਪਰ ਅੰਦਰੋਂ ਮਾਨਸਿਕ ਕਮਜ਼ੋਰੀ ਹੋਵੇ, ਮਨ ਹੀ ਉਹਦਾ ਕਮਜ਼ੋਰ ਹੋਵੇ, ਤਾਂ ਮਾੜੀਆਂ ਮਾੜੀਆਂ ਮੁਸ਼ਕਿਲਾਂ ਨੂੰ ਦੇਖ ਕੇ ਬੰਦਾ ਡਰ ਜਾਂਦਾ ਹੈ। ਕਿਉਂਕਿ ਮੁਸੀਬਤਾਂ ਦਾ ਸਾਹਮਣਾ ਕਰਨ ਵਾਸਤੇ ਬਲਸ਼ਾਲੀ ਸਰੀਰ ਨਹੀਂ, ਮਾਨਸਿਕ ਬਲ ਦੀ ਜ਼ਰੂਰਤ ਹੁੰਦੀ ਹੈ, ਜਿੱਥੇ ਇਨਸਾਨ ਭਰੋਸਾ ਕਰ ਸਕੇ, ਕੋਈ ਗੱਲ ਨਹੀਂ, ਅਗਰ ਮੁਸ਼ਕਿਲ ਆਈ ਹੈ ਤਾਂ ਮੈਂ ਮੁਸ਼ਕਿਲ ਨੂੰ ਜਿੱਤ ਸਕਦਾ ਹਾਂ, ਇਹ ਮੁਸ਼ਕਿਲ ਨੂੰ ਹਰਾ ਸਕਦਾ ਹੈ। ਔਰ ਇਹ ਸੋਚ ਅੰਦਰ ਚੱਲਦੀ ਹੈ। ਇਹ ਲਈ ਦੂਜੀ ਚੀਜ਼ ਕਿਹੜੀ ਮੰਗਣੀ ਹੈ? ਪਹਿਲੀ ਬੁੱਧੀ, ਦੂਜਾ ਹੈ ਪ੍ਰਮਾਤਮਾ, ਐ ਪ੍ਰਭੂ, ਮੈਨੂੰ ਬਲ ਦੇ। ਸਰੀਰਕ ਬਲ ਕਿੱਦਾਂ ਆਣਾ ਹੈ? ਸਰੀਰਕ ਬਲ ਆਣਾ ਹੈ ਅੱਛੀ ਖੁਰਾਕ ਨਾਲ। ਕਾਹਦੇ ਨਾਲ? ਅੱਛੀ ਖੁਰਾਕ ਕਰੀਏ, ਐਕਸਰਸਾਈਜ਼ ਕਰੀਏ, ਯੋਗਾ ਕਰੀਏ, ਜੋ ਵੀ, ਯਾਨੀ ਥੋੜੀ ਬਹੁਤੀ ਐਕਸਰਸਾਈਜ਼ ਕਰਨ ਨਾਲ ਸਾਡੇ ਸਰੀਰਕ ਬਲ ਵੱਧਦੇ ਹੈ, ਯਾਨੀ ਸਾਡਾ ਸਰੀਰ ਬਲਸ਼ਾਲੀ ਹੁੰਦਾ ਹੈ। ਅੱਛੀ ਖੁਰਾਕ ਖਾਓ ਔਰ ਕੋਈ ਨਾ ਕੋਈ ਵਿਆਯਾਮ ਜ਼ਰੂਰ ਕਰੋ, ਥੋੜੀ ਬਹੁਤੀ ਐਕਸਰਸਾਈਜ਼ ਜ਼ਰੂਰ ਕਰੋ, ਕੋਈ ਨਾ ਕੋਈ ਗੇਮ ਖੇਲੋ, ਕਿਉਂਕਿ ਜਿੰਨੀ ਸਰੀਰ ਦੀ ਅਸੀਂ ਹਰਕਤ ਕਰਦੇ ਹਾਂ, ਸਾਡਾ ਸਰੀਰ ਫਿੱਟ ਰਹਿੰਦਾ ਹੈ। ਔਰ ਜਿੰਨਾ ਸਰੀਰ ਫਿੱਟ ਹੋਏਗਾ, ਫਿਰ ਤੁਸੀਂ ਹਰ ਮੰਜ਼ਿਲ ਨੂੰ ਪਾਉਣ ਵਾਸਤੇ ਤਿਆਰ ਰਹੋਗੇ। ਸਮਝਦੇ ਹੋ ਕਿ ਨਹੀਂ? ਕਿਉਂਕਿ ਐਕਸ਼ਨ ਵੀ ਬੰਦਾ ਉਦੋਂ ਹੀ ਲੈ ਸਕਦਾ ਜਦੋਂ ਸਰੀਰ ਸਾਡਾ ਤੰਦਰੁਸਤ ਹੋਵੇ, ਫਿੱਟ ਹੋਵੇ। ਇਸ ਲਈ ਸਰੀਰਕ ਬਲ ਵਾਸਤੇ ਤਾਂ ਹੀ ਤਾਂ ਗੁਰੂ ਰਹਿਬਰ ਕਹਿੰਦੇ ਨਸ਼ਿਆਂ ਦਾ ਤਿਆਗ ਕਰੋ। ਕਿਉਂ? ਕਿਉਂਕਿ ਜਿੰਨਾ ਅਸੀਂ ਨਸ਼ੇ ਖਾਂਦੇ ਆ, ਨਸ਼ਿਆਂ ਦਾ ਉਪਯੋਗ ਕਰਦੇ ਆ, ਸਾਡੇ ਸਰੀਰ ਦੀ ਤਾਕਤ ਘਟਦੀ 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 ਹੈ ਕਿ ਨਹੀਂ? ਨਸ਼ੇ ਖਾਣ ਨਾਲ ਬੰਦੇ ਦੇ ਪੈਰ ਕੰਬਣੇ ਸ਼ੁਰੂ ਹੋ ਜਾਂਦੇ, ਨਸ਼ੇ ਖਾਣ ਨਾਲ ਬੰਦਾ ਅੰਦਰੋਂ ਅੰਦਰ ਵੀਕਨੈਸ, ਕਮਜ਼ੋਰੀ ਫੀਲ ਕਰਦਾ ਹੈ ਔਰ ਫਿਰ ਉਹ ਟਾਈਮ ਆ ਜਾਂਦਾ ਕਿ ਜਦੋਂ ਇੰਨਾ ਬੰਦਾ ਨਸ਼ੇ ਕਰਦਾ, ਫਿਰ ਚੱਲਣਾ ਵੀ ਉਹਦੇ ਵਾਸਤੇ ਮੁਸ਼ਕਿਲ ਹੋ ਜਾਂਦਾ, ਫਿਰ ਤਾਂ ਬੈੱਡ ਤੇ ਹੀ ਲੰਮਾ ਪੈ ਜਾਂਦਾ ਔਰ ਡਾਕਟਰ ਕਹਿੰਦੇ, ਭਾਈ ਇਹਦਾ ਲੀਵਰ ਗਿਆ, ਇਹਦੇ ਗੁਰਦੇ ਗਏ, ਇਹਦੀਆਂ ਆਹ ਚੀਜ਼ਾਂ ਗਈਆਂ, ਆਹ ਗਈਆਂ, ਕਿਉਂਕਿ ਉਹ ਨਸ਼ੇ ਹੌਲੀ ਹੌਲੀ ਉਹਨੂੰ ਅੰਦਰੋਂ ਪੂਰੀ ਤਰ੍ਹਾਂ ਖਤਮ ਕਰ ਦਿੰਦੇ ਆ। ਇਸ ਲਈ ਗੁਰੂ ਰਹਿਬਰ ਮਨਾ ਕਰਦੇ ਆ, ਕਿਉਂਕਿ ਉਹਨਾਂ ਨੂੰ ਪਿਆਰ ਹੈ ਸਾਡੇ ਨਾਲ, ਕਿ ਭਾਈ ਬੁਰੀਆਂ ਚੀਜ਼ਾਂ ਦਾ ਉਪਯੋਗ ਨਾ ਕਰੋ ਤਾਂ ਕਿ ਤੁਸੀਂ ਜੀਵਨ ਦਾ ਪੂਰਾ ਆਨੰਦ ਲੈ ਸਕੋ, ਕਿਉਂਕਿ ਜੀਵਨ ਦਾ ਆਨੰਦ ਵੀ ਉਹੀ ਬੰਦਾ ਲੈ ਸਕਦਾ ਜਿਹੜਾ ਤੰਦਰੁਸਤ ਹੋਵੇ। ਸਮਝਦੇ ਹੋ ਕਿ ਨਹੀਂ? ਤੁਸੀਂ ਹੱਸ ਵੀ ਕਦੋਂ ਸਕਦੇ ਹੋ? ਜਦੋਂ ਤੁਸੀਂ ਪੂਰੀ ਤਰ੍ਹਾਂ ਫਿੱਟ ਹੋ। ਔਰ ਇਹ ਤੁਹਾਡੇ ਹੱਥ 'ਚ ਹੈ, ਤੁਸੀਂ ਆਪਣੀ ਕਰਨੀ, ਆਪਣੀਆਂ ਆਦਤਾਂ ਅੱਛੀਆਂ ਬਣਾ ਕੇ ਆਪਣੇ ਆਪ ਨੂੰ ਫਿੱਟ ਵੀ ਕਰ ਸਕਦੇ ਹੋ, ਤਾਂ ਆਪਣੀਆਂ ਬੁਰੀਆਂ ਆਦਤਾਂ ਬਣਾ ਕੇ ਆਪਣੇ ਆਪ ਨੂੰ ਅਨਫਿੱਟ ਕਰਕੇ ਬਿਮਾਰ ਵੀ ਕਰ ਸਕਦੇ ਹੋ। ਇਹ ਤੁਹਾਡੇ ਤੇ ਹੈ। ਜਿੱਦਾਂ ਅਸੀਂ ਕਈ ਵਾਰ ਦੱਸੀਦਾ ਕਿ ਬਾਹਰਲੇ ਮੌਸਮ ਨੂੰ ਤੁਸੀਂ ਬਦਲ ਨਹੀਂ ਸਕਦੇ, ਬਾਹਰਲੇ ਹਾਲਾਤ ਤੁਹਾਡੇ ਕੰਟਰੋਲ 'ਚ ਨਹੀਂ ਹੈ, ਪਰ ਤੁਸੀਂ ਆਪਣੇ ਆਪ ਨੂੰ ਐਸਾ ਜ਼ਰੂਰ ਬਣਾ ਸਕਦੇ ਹੋ ਕਿ ਬਾਹਰਲੇ ਹਾਲਾਤਾਂ ਦਾ ਤੁਹਾਡੇ ਤੇ ਕੋਈ ਅਸਰ ਨਾ ਹੋਵੇ। ਕਿ ਬਾਹਰ ਸਰਦੀ ਹੋਵੇ, ਬਾਹਰ ਗਰਮੀ ਹੋਵੇ, ਤੁਹਾਡਾ ਇਹ ਜਿਸਮ ਜਾਂ ਤੁਹਾਡਾ ਇਹ ਮਾਈਂਡ ਇਹ ਇੰਨਾ ਮਜ਼ਬੂਤ ਹੋ ਜਾਵੇ ਕਿ ਬਾਹਰਲੀਆਂ ਚੀਜ਼ਾਂ ਦਾ, ਬਾਹਰਲੇ ਹਾਲਾਤਾਂ ਦਾ ਤੁਹਾਡੇ ਤੇ ਕੋਈ ਪ੍ਰਭਾਵ ਨਾ ਪਵੇ। ਇਹ ਤੁਸੀਂ ਆਪਣੇ ਆਪ ਨੂੰ ਐਸਾ ਬਣਾ ਸਕਦੇ ਹੋ। ਸਮਝਦੇ ਹੋ ਕਿ ਨਹੀਂ? ਇਸ ਲਈ ਕਿਹਾ ਜਾਂਦਾ ਹੈ ਕਿ ਜੀਵਨ 'ਚ ਕੁਝ ਪਾਣਾ ਹੈ ਨਾ, ਤਾਂ ਮਿਹਨਤ ਤਾਂ, ਜਿੱਦਾਂ ਅਸੀਂ ਇੱਕ ਲਾਈਨ ਕਹੀ ਦੀ ਹੈ ਨਾ ਕਿ अगर सूरज की तरह चमकना चाहते हो तो सूरज की तरह तपना भी पड़ेगा। ਕਿ ਅਗਰ ਸੂਰਜ ਦੀ ਤਰ੍ਹਾਂ ਅਸੀਂ ਚਮਕਣਾ ਚਾਹੁੰਦੇ ਹਾਂ, ਤਾਂ ਫਿਰ ਸਾਨੂੰ ਸੂਰਜ ਦੀ ਤਰ੍ਹਾਂ ਮਿਹਨਤ ਦੀ ਅਗਨੀ 'ਚ ਆਪਣੇ ਆਪ ਨੂੰ ਤਪਾਣਾ ਵੀ ਪੈਣਾ ਹੈ। ਇਹ ਤਾਂ ਹੋ ਨਹੀਂ ਸਕਦਾ ਕਿ ਮਿਹਨਤ ਕਰੀਏ ਨਾ ਤਾਂ ਸੂਰਜ ਦੀ ਤਰ੍ਹਾਂ ਚਮਕ ਆ ਜਾਵੇ ਸਾਡੇ ਜੀਵਨ 'ਚ। ਸੋ ਜਿਹੜਾ ਜਿੰਨੀ ਜ਼ਿਆਦਾ ਮਿਹਨਤ ਕਰਦਾ ਹੈ, ਕਹਿੰਦੇ ਹੈ ਨਾ ਕਿ ਜਿਨ੍ਹਾਂ ਦੀ ਮੰਜ਼ਿਲ ਜਿੱਡੀ ਜ- ਉੱਚੀ ਹੁੰਦੀ ਹੈ, ਜਿੱਡੀ ਬੜੀ ਹੁੰਦੀ ਹੈ, ਫਿਰ ਉਹਨਾਂ ਨੂੰ ਮਿਹਨਤ ਵੀ ਉਨੀ ਹੀ ਕਰਨੀ ਪੈਂਦੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਕਰਕੇ ਅਗਰ ਤੁਹਾਡੀ ਮੰਜ਼ਿਲ ਬੜੀ ਹੈ ਤਾਂ ਆਪਣੇ ਹੌਸਲੇ ਨੂੰ, ਆਪਣੀ ਹਿੰਮਤ ਨੂੰ, ਆਪਣੇ ਸਾਹਸ ਨੂੰ ਵੀ ਬੜਾ ਕਰੋ, ਆਪਣੇ ਵਿਸ਼ਵਾਸ ਨੂੰ ਵੀ ਬੜਾ ਕਰੋ ਕਿ ਮੈਨੂੰ ਇਹ ਮੰਜ਼ਿਲ ਜ਼ਰੂਰ ਮਿਲੇਗੀ, ਕਿਉਂਕਿ ਮੰਜ਼ਿਲ ਚਾਹੇ ਜਿੱਡੀ ਮਰਜ਼ੀ ਬੜੀ ਹੈ, ਪਰ ਮੈਨੂੰ ਯਕੀਨ ਹੈ ਕਿ ਮੈਨੂੰ ਇਹ ਮੰਜ਼ਿਲ ਜ਼ਰੂਰ ਮਿਲੇਗੀ। ਮੈਨੂੰ ਵਿਸ਼ਵਾਸ ਹੈ, ਮੈਂ ਮਿਹਨਤ ਕਰਨ ਨੂੰ ਤਿਆਰ ਹੈ ਔਰ ਮੈਨੂੰ ਵਿਸ਼ਵਾਸ ਹੈ ਮੰਜ਼ਿਲ ਜ਼ਰੂਰ ਮਿਲੇਗੀ, ਕਿਉਂਕਿ ਮੰਜ਼ਿਲ ਦੇਣ ਵਾਲਾ ਮੇਰਾ ਮਾਲਿਕ ਮੇਰੇ। ਤਾਂ ਹੀ ਤਾਂ ਅਸੀਂ ਇੱਕ ਸ਼ੇਰ ਕਹੀਦਾ, ਕਹਿਣਾ ਚਾਹਾਂਗੇ ਇਹ, मुश्किलों ने मुझे देखकर कहा, मुश्किलों ने मुझे देखकर कहा कि मंजिलों को पा सके तेरी। ਜ਼ਰਾ ਗੌਰ ਕਰਨਾ, ਕਿਉਂਕਿ ਕਈ ਵਾਰ ਬੰਦਾ ਚੱਲਦਾ ਹੈ ਨਾ, ਤਾਂ ਰਸਤੇ 'ਚ ਕਈ ਮੁਸ਼ਕਿਲਾਂ ਖੜੀਆਂ ਹੁੰਦੀਆਂ ਹੈ, ਕਈ ਪ੍ਰੋਬਲਮਾਂ ਖੜੀਆਂ ਹੁੰਦੀਆਂ ਹੈ। ਤਾਂ ਉਸ ਵੇਲੇ ਫਿਰ ਜਿਹੜੇ ਕਮਜ਼ੋਰ ਦਿਲ ਵਾਲੇ ਹੁੰਦੇ ਆ ਜਾਂ ਜਿਨ੍ਹਾਂ ਅੰਦਰ ਹਿੰਮਤ ਘੱਟ ਹੁੰਦੀ ਹੈ, ਉਹ ਡਰ ਕੇ ਰੁਕ ਜਾਂਦੇ ਹੈ। ਤਾਂ ਫਿਰ ਮੁਸ਼ਕਿਲਾਂ ਕੀ ਕਹਿੰਦੀਆਂ ਹੈ ਕਿ मंजिलों को पा सके तेरे बस की बात नहीं। मुश्किलों ने मुझे देखकर कहा, ओए तू मंजिलों को पा सके तेरे बस की ਹੁਣ ਕਦੀ ਤੁਹਾਡੇ ਨਾਲ ਵੀ ਇਦਾਂ ਹੋਵੇ ਨਾ, ਰਸਤੇ 'ਚ ਮੁਸ਼ਕਿਲ ਆਵੇ, ਕੋਈ ਪ੍ਰੋਬਲਮ ਆਵੇ, ਕੋਈ ਬਿਮਾਰੀ ਹੋਵੇ, ਤਾਂ ਫਿਰ ਡਰਿਓ ਨਾ ਤੁਸੀਂ। ਕੋਈ ਕਵੇ ਨਾ ਰਸਤੇ 'ਚ ਮੁਸ਼ਕਿਲ ਬਹੁਤ ਬੜੀ ਹੈ, ਜਿੱਦਾਂ ਹੁਣ ਕੋਈ ਬੱਚਾ ਕਵੇ ਮੈਂ ਡਾਕਟਰ ਬਣਨਾ ਹੈ, ਤਾਂ ਕਈ ਕਹਿ ਦਿੰਦੇ ਆ ਓਏ ਡਾਕਟਰ ਬਣਨਾ, ਪੜ੍ਹਾਈ ਬੜੀ ਔਖੀ ਹੈ, ਇਹ ਸਟੱਡੀ ਬੜੀ ਔਖੀ ਹੈ, ਇਮਤਿਹਾਨ ਬੜੇ ਔਖੇ ਹੁੰਦੇ ਆ। ਉਹ ਬੱਚੇ ਦੇ ਅੰਦਰ ਜਿਹੜਾ ਮਾੜਾ ਮੋਟਾ ਹੌਸਲਾ ਹੁੰਦਾ, ਪਹਿਲਾਂ ਹੀ ਗੱਲਾਂ ਸੁਣ ਕੇ ਹੀ ਬੰਦਾ ਕਹਿੰਦਾ ਔਖਾ ਹੈ, ਫਿਰ ਔਖਾ ਦਾ ਕੰਮ ਕਰਨਾ ਬੜਾ ਔਖਾ, ਮੈਂ ਕਰਨਾ ਹੀ ਨਹੀਂ। ਬੰਦਾ ਆਪਣਾ ਮਾਈਂਡ ਹੀ ਬਦਲ ਦਿੰਦਾ ਹੈ। ਸੋ ਦੱਸਣਾ ਕੀ ਚਾਹੁੰਦੇ ਆ, ਤੁਸੀਂ ਕੁਝ ਵੀ ਪਾਣਾ ਹੈ, ਕਿਸੇ ਵੀ ਮੰਜ਼ਿਲ ਤੇ ਜਾਣਾ ਹੈ, ਤਾਂ ਇਹ ਯਾਦ ਰੱਖੋ ਤੁਸੀਂ ਹਰ ਚੀਜ਼ ਹਾਸਲ ਕਰ ਸਕਦੇ ਹੋ। ਬੜੀ ਤੋਂ ਬੜੀ ਕਾਮਯਾਬੀ ਤੁਹਾਨੂੰ ਮਿਲ ਸਕਦੀ ਹੈ। ਉਹਦੇ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਇੱਕ ਵਿਸ਼ਵਾਸ ਪੈਦਾ ਕਰਨਾ ਪੈਣਾ ਕਿ ਮੈਨੂੰ ਆਪਣੇ ਪੈਦਾ ਕਰਨ ਵਾਲੇ ਤੇ ਯਕੀਨ ਹੈ ਕਿ ਮੈਨੂੰ ਇਹ ਚੀਜ਼ ਜ਼ਰੂਰ ਮਿਲੇਗੀ। ਕਿਉਂਕਿ ਇਹ ਵਿਸ਼ਵਾਸ ਜਦੋਂ ਆਉਂਦਾ ਨਾ ਆਪਣੇ ਰੱਬ ਤੇ, ਆਪਣੇ ਮਾਲਿਕ ਤੇ, ਤਾਂ ਫਿਰ ਬੰਦੇ ਦਾ ਕਨੈਕਸ਼ਨ ਆਪਣੇ ਮਾਲਿਕ ਨਾਲ ਜੁੜ ਜਾਂਦਾ ਹੈ। ਔਰ ਜਦੋਂ ਉਹਦੇ ਨਾਲ ਕਨੈਕਸ਼ਨ ਜੁੜਦਾ ਹੈ ਤਾਂ ਫਿਰ ਇਨਸਾਨ ਨੂੰ ਅੰਦਰੋਂ ਬਲ ਵੀ ਉਹ ਮਿਲਦਾ ਹੈ ਕਿ ਨਾ ਮੁਮਕਿਨ ਵੀ ਮੁਮਕਿਨ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਸ਼ੇਰ ਕਹਿ ਰਹੇ ਹਾਂ, ਇਹਨੂੰ ਦਿਲ ਤੇ ਲਿਖ ਲਿਓ ਕਿ मुश्किलों ने मुझे देखकर कहा तू मंजिलों को पा सके तेरे बस की बात नहीं। ਦੁਬਾਰਾ ਫਿਰ ਕਹਾਂਗੇ, ਲਾਈਨ ਯਾਦ ਕਰ ਲੈਣਾ ਕਿ मुश्किलों ने मुझे देखकर कहा तू मंजिलों को पा सके ये तेरे बस की बात नहीं। मैंने मुश्किलों की आंखों में आंखें डालकर कहा। ਜਦੋਂ ਮੁਸ਼ਕਿਲਾਂ ਨੇ ਕਿਹਾ ਨਾ ਤੇਰੇ ਬਸ ਦੀ ਬਾਤ ਨਹੀਂ ਹੈ ਮੰਜ਼ਿਲਾਂ ਨੂੰ ਪਾ ਸਕੇ, ਤਾਂ ਫਿਰ ਅਸੀਂ ਕੀ ਕਿਹਾ, ਫਿਰ ਤੁਸੀਂ ਕੀ ਕਹਿਣਾ ਹੈ? मैंने मुश्किलों की आंखों में आंखें डालकर कहा और मेरा मालिक है मेरे साथ, तू मुझे रोक सके तेरी ये औकात नहीं। ਯਾਦ ਰੱਖਣਾ, ਇਹਨਾਂ ਲਾਈਨਾਂ ਦੋਨੇ ਇਕੱਠੀਆਂ ਕਵਾਂਗੇ ਤਾਂ ਕਿ ਸਮਝ ਆ ਜਾਵੇ ਕਿ मुश्किलों ने मुझे देखकर कहा कि तू मंजिल को पा सके ये तेरे बस की बात नहीं। मैंने मुश्किलों की आंखों में आंखें डालकर कहा मेरा मालिक मेरे साथ है और तू मुझे रोक सके तेरी ये औकात नहीं। ਕੀ ਮੁਸ਼ਕਿਲਾਂ ਦੀ ਔਕਾਤ, ਕੀ ਪਰੇਸ਼ਾਨੀਆਂ ਦੀ ਔਕਾਤ, ਕੀ ਤਕਲੀਫਾਂ ਦੀ ਔਕਾਤ ਜਿਹੜੇ ਸਾਨੂੰ ਰੋਕ ਲੈਣ। ਇਸ ਲਈ ਜੀਵਨ 'ਚ ਮੁਸ਼ਕਿਲ ਆਵੇ, ਜੀਵਨ 'ਚ ਕੋਈ ਪ੍ਰੋਬਲਮ ਆਵੇ ਤਾਂ ਡਰਨ ਦੀ ਲੋੜ ਨਹੀਂ ਹੈ। ਕਈ ਵਾਰ ਬੰਦਾ ਕਹਿੰਦਾ ਹੈ ਕਿ ਡਾਕਟਰ ਕਹਿੰਦੇ ਜੀ ਆਹ ਬਿਮਾਰੀ ਲਾ ਇਲਾਜ ਹੈ, ਸਮਝਦੇ ਹੋ ਕਿ ਨਹੀਂ? ਆਹ ਬਿਮਾਰੀ ਦਾ ਕੋਈ ਇਲਾਜ? ਤੇ ਹੁਣ ਇੱਥੋਂ ਸਮਝ ਲੈਣਾ ਕਿ ਜਦੋਂ ਡਾਕਟਰ ਵੈਦ ਹਕੀਮ ਕਹਿ ਦਿੰਦੇ ਆ ਨਾ ਕਿ ਇਹ ਬਿਮਾਰੀ ਲਾ ਇਲਾਜ ਹੈ, ਤਾਂ ਸਮਝ ਲਓ ਕਿ ਹੁਣ ਇਹ ਹਸਪੀਟਲਾਂ ਦਾ ਖਹਿੜਾ ਛੱਡ ਕੇ ਆਪਣੇ ਮਾਲਿਕ ਦੇ ਘਰ ਜਾ ਕੇ ਦੁਆ ਕਰਨ ਦਾ ਸਮਾਂ ਆ ਗਿਆ। ਕਿਉਂਕਿ ਜਿਹਦਾ ਇਲਾਜ ਦੁਨੀਆ ਤੇ ਕਿਸੇ ਕਿਤੇ ਨਹੀਂ ਹੈ, ਉਹਦਾ ਇਲਾਜ ਮਾਲਿਕ ਦੇ, ਕਹਿ ਦਿਓ, ਮਾਲਕ ਦੇ ਘਰ 'ਚ ਹੈ, ਜਿਹਦਾ ਇਲਾਜ ਕਿਤੇ ਨਹੀਂ ਹੈ। ਹੁਣ ਜਿੱਦਾਂ ਦੱਸਿਆ ਨਾ, ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਕਿ ਇਹ ਨਹੀਂ ਠੀਕ ਹੋਣਾ, ਪਰ ਇਹਨਾਂ ਨੇ ਹਸਪੀਟਲ ਹੀ ਬੇਨਤੀ ਕੀਤੀ, ਤਾਂ ਜੇ ਉੱਥੇ ਬੈਠਿਆਂ ਨੇ ਬੇਨਤੀ ਕੀਤੀ ਤਾਂ ਮਾਲਕ ਦੀ ਰਹਿਮਤ ਹੋ ਗਈ। ਤਾਂ ਜਦੋਂ ਇਨਸਾਨ ਪਹੁੰਚ ਹੀ ਮਾਲਕ ਦੇ ਘਰ 'ਚ ਜਾਏਗਾ, ਫਿਰ ਕੀ ਕੁਝ ਨਹੀਂ ਮਿਲੇਗਾ?
ਇਸ ਲਈ ਜਦੋਂ ਕਿਹਾ ਜਾਂਦਾ ਲਾ ਇਲਾਜ, ਤਾਂ ਹੁਣ ਇੱਥੋਂ ਸਮਝ ਲਓ ਕਿ ਹੁਣ ਡਾਕਟਰਾਂ ਦੇ ਵੱਸ ਦੀ ਗੱਲ, ਕਿਉਂਕਿ ਇਹਨਾਂ ਨੇ ਲਾ ਇਲਾਜ ਉਦੋਂ ਕਹਿ ਦੇਣਾ ਜਦੋਂ ਇਹਨਾਂ ਦੇ ਕੰਟਰੋਲ ਤੋਂ ਬਾਹਰ ਹੈ। ਹੁਣ ਵਕਤ ਆ ਗਿਆ ਹੈ ਆਪਣੇ ਮਾਲਿਕ ਦੇ ਅੱਗੇ ਬੇਨਤੀ ਕਰਨ ਦਾ, ਕਿਉਂਕਿ ਡਾਕਟਰਾਂ ਵਾਸਤੇ ਕੋਈ ਚੀਜ਼ ਲਾ ਇਲਾਜ ਹੋ ਸਕਦੀ ਹੈ, ਪਰ ਉਹਦੀ ਰਹਿਮਤ ਵਾਸਤੇ ਕੁਝ ਲਾ ਇਲਾਜ ਨਹੀਂ ਹੈ, ਕਿਉਂਕਿ ਉੱਥੇ ਤਾਂ ਹਰ ਬਿਮਾਰੀ ਦਾ ਇਲਾਜ ਵੀ ਹੈ। ਕਿਉਂ? ਕਿਉਂਕਿ ਮੇਰਾ ਮਾਲਿਕ ਲਾਜਵਾਬ ਵੀ ਹੈ। ਜਿਹਦਾ ਕਿਤੇ ਜਵਾਬ ਨਹੀਂ ਹੈ, ਉਹਦਾ ਜਵਾਬ ਉਹਦੇ ਘਰ 'ਚ ਮਿਲਦਾ ਕਿ ਨਹੀਂ? ਇਸ ਲਈ ਯਕੀਨ ਹੋਣਾ ਚਾਹੀਦਾ ਹੈ, ਇਹ ਵਿਸ਼ਵਾਸ ਹੋਣਾ ਚਾਹੀਦਾ ਹੈ। ਸੋ ਤੁਹਾਡੇ ਰਸਤੇ 'ਚ ਵੀ ਕੋਈ ਮੁਸ਼ਕਿਲ, ਕੋਈ ਪ੍ਰੋਬਲਮ, ਕੋਈ ਤਕਲੀਫ, ਕੋਈ ਦਿੱਕਤ ਆਵੇ ਤਾਂ ਤੁਸੀਂ ਡਰਨਾ ਨਹੀਂ ਹੈ, ਤੁਸੀਂ ਚਿੰਤਾ ਨਹੀਂ ਕਰਨੀ, ਬਲਕਿ ਇੱਕ ਵਿਸ਼ਵਾਸ ਰੱਖਣਾ ਹੈ ਕਿ ਮੈਨੂੰ ਖੁਸ਼ੀਆਂ ਦੇਣ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ, ਮੇਰੀ ਹਰ ਮੁਸ਼ਕਿਲ ਦਾ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ। ਇਸ ਲਈ ਆਪਣੇ ਮਾਲਿਕ ਤੇ ਯਕੀਨ ਰੱਖਣਾ, ਕਿਉਂਕਿ ਜਿਹੜਾ ਉਹ ਤੇ ਯਕੀਨ ਰੱਖਦਾ ਹੈ, ਉਹ ਤੇ ਵਿਸ਼ਵਾਸ ਰੱਖਦਾ ਹੈ, ਫਿਰ ਉਹਦੀ ਝੋਲੀ ਪਤਾ ਕਿੱਦਾਂ ਭਰਦੀ ਹੈ। ਇੱਕ ਰਾਜਾ, ਹੁਣ ਇੱਕ ਕਹਾਣੀ ਸਾਨੂੰ ਛੋਟੀ ਜਿਹੀ ਯਾਦ ਆ ਗਈ, ਜਰਾ ਦੱਸਣਾ ਚਾਹਾਂਗੇ ਤੁਹਾਨੂੰ ਕਿ ਇੱਕ ਰਾਜਾ ਇੱਕ ਮੰਦਿਰ 'ਚ ਜਾਇਆ ਕਰਦਾ ਸੀ ਦਰਸ਼ਨ ਕਰਨ ਵਾਸਤੇ। ਜਦੋਂ ਮੰਦਿਰ 'ਚ ਦਰਸ਼ਨ ਕਰਨ ਜਾਂਦਾ ਸੀ ਤਾਂ ਉਸ ਮੰਦਿਰ ਦੇ ਵਿੱਚ ਦੋ ਭਿਖਾਰੀ ਬੈਠੇ ਹੁੰਦੇ ਸੀ ਬਾਹਰ ਹੀ, ਮੰਦਿਰ ਦੇ ਬਾਹਰ। ਜਿੱਦਾਂ ਤੁਸੀਂ ਦੇਖਿਆ ਹੀ ਹੈ ਕਿ ਜਾਓ ਤਾਂ ਜਿਹੜੀਆਂ ਪੌੜੀਆਂ ਹੁੰਦੀਆਂ ਮੰਦਿਰ ਦੀਆਂ, ਉਹਦੇ ਲਾਗੇ ਭਿਖਾਰੀ ਬੈਠੇ ਹੁੰਦੇ ਆ। ਤਾਂ ਦੋ ਭਿਖਾਰੀ, ਇੱਕ ਖੱਬੇ ਇੱਕ ਸੱਜੇ, ਮੰਦਿਰ ਦੇ ਬਾਹਰ ਹੀ ਬੈਠੇ ਹੁੰਦੇ ਸੀ। ਹੁਣ ਜਦ ਵੀ ਉਹ ਰਾਜੇ ਨੇ ਮੰਦਿਰ 'ਚ ਦਰਸ਼ਨ ਕਰਨ ਜਾਣਾ ਔਰ ਦਰਸ਼ਨ ਕਰਕੇ ਵਾਪਸ ਆਣਾ, ਕਿਉਂਕਿ ਭਿਖਾਰੀ ਨੂੰ ਪਤਾ ਸੀ ਕਿ ਜਾਂਦੇ ਹੋਏ ਨਹੀਂ, ਆਉਂਦੇ ਹੋਏ ਮੰਗਣਾ ਹੈ, ਇਹ ਨਿਯਮ ਸੀ। ਹੁਣ ਇੱਕ ਭਿਖਾਰੀ ਨੇ ਰਾਜੇ ਮੂਹਰੇ ਕਟੋਰਾ ਕਰ ਦੇਣਾ ਕਿ ਮਹਾਰਾਜ, ਤੁਹਾਡੇ ਤੋਂ ਹੀ ਉਮੀਦ ਹੈ, ਤੁਸੀਂ ਤਾਂ ਨਗਰ ਦੇ ਰਾਜਾ ਹੋ, ਤੁਸੀਂ ਤਾਂ ਇਹ ਦੇਸ਼ ਦੇ ਕੀ ਹੋ, ਰਾਜਾ ਹੋ, ਸਾਨੂੰ ਤੁਹਾਡੇ ਤੇ ਉਮੀਦ ਹੈ, ਮੇਰੇ ਕਟੋਰੇ 'ਚ ਖੈਰ ਪਾ ਦਿਓ। ਪਰ ਦੂਜੇ ਭਿਖਾਰੀ ਨੇ ਬੈਠਾ ਰਹਿਣਾ। ਰਾਜੇ ਨੇ ਦੇਖਣਾ ਇਹ ਕਟੋਰਾ ਅੱਗੇ ਕਰ ਦਿੰਦਾ ਹੈ ਕਿ ਰਾਜਾ ਸਾਹਿਬ, ਤੁਸੀਂ ਹੀ ਨਗਰ ਦੇ ਰਾਜਾ ਹੋ, ਇਹ ਲਈ ਮੇਰੇ ਕਟੋਰੇ 'ਚ ਖੈਰ ਪਾ ਦਿਓ। ਤਾਂ ਦੂਜੇ ਨੇ ਬੈਠੇ ਰਹਿਣਾ। ਹੁਣ ਜਦੋਂ ਰਾਜੇ ਨੇ ਉੱਥੋਂ ਚਲੇ ਜਾਣਾ ਤਾਂ ਭਿਖਾਰੀ ਨੇ ਕਹਿਣਾ, ਭਾਈ ਤੂੰ ਨਹੀਂ ਮੰਗਿਆ ਰਾਜੇ ਕੋਲੋਂ, ਤੂੰ ਨਹੀਂ ਕਟੋਰਾ ਅੱਗੇ ਕੀਤਾ? ਉਹ ਕਹਿੰਦਾ, ਮੈਂ ਤਾਂ ਕਟੋਰਾ ਰੱਖ ਕੇ ਬੈਠਾ, ਮੈਨੂੰ ਤਾਂ ਇੱਕ ਈਸ਼ਵਰ ਤੇ ਵਿਸ਼ਵਾਸ ਹੈ, ਜੋ ਦੇਗਾ ਮੈਨੂੰ ਮੇਰਾ ਈਸ਼ਵਰ ਦੇਗਾ, ਜੋ ਪੈਣਾ ਇੱਥੇ ਬੈਠੇ ਪੈ ਜਾਏਗਾ। ਰਾਜੇ ਨੂੰ ਕਹਿਣ ਦੀ ਕੀ ਲੋੜ ਹੈ ਕਿ ਤੁਸੀਂ ਨਗਰ ਦੇ ਰਾਜਾ ਹੋ, ਰਾਜਾ ਤਾਂ ਇੱਕੋ ਹੀ ਹੈ। ਹੁਣ ਇੱਦਾਂ ਹੀ ਰੋਜ਼ ਜਦ ਵੀ ਰਾਜੇ ਨੇ ਦਰਸ਼ਨ ਕਰਨ ਆਣਾ ਤੇ ਇੱਕ ਭਿਖਾਰੀ ਨੇ ਕਟੋਰਾ ਕਰਦਾ, ਨਹੀਂ ਮੈਂ ਤਾਂ ਤੁਹਾਡੇ ਤੇ ਵਿਸ਼ਵਾਸ ਕਰਦਾ, ਮੈਨੂੰ ਤੁਸੀਂ ਦੇਣਾ ਹੈ। ਤਾਂ ਦੂਜੇ ਨੇ ਕਹਿਣਾ, ਮੈਂ ਈਸ਼ਵਰ ਤੇ ਵਿਸ਼ਵਾਸ ਕਰਦਾ, ਮੈਨੂੰ ਜੋ ਦੇਣਾ ਮੇਰੇ ਉਸ ਮਾਲਿਕ ਨੇ, ਪ੍ਰਮਾਤਮਾ ਨੇ ਦੇਣਾ ਹੈ। ਇੱਕ ਦਿਨ ਰਾਜੇ ਦੇ ਕੰਨਾਂ 'ਚ ਗੱਲ ਪੈ ਗਈ ਕਿ ਰਾਜਾ ਜਾ ਰਿਹਾ ਸੀ, ਤਾਂ ਜਦੋਂ ਰਾਜਾ ਅੱਗੇ ਗਿਆ ਤਾਂ ਭਿਖਾਰੀ ਨੇ ਆਪਸ ਵਿੱਚ ਗੱਲਾਂ ਕਰ ਰਹੇ ਹੈ ਕਿ ਉੱਥੇ ਵੀ ਉਹ ਕਹਿ ਰਿਹਾ, ਮੈਂ ਰਾਜੇ ਤੋਂ ਨਹੀਂ ਮੰਗਣਾ, ਕਿਉਂਕਿ ਮੈਨੂੰ ਦੇਣ ਵਾਲਾ ਮੇਰਾ ਈਸ਼ਵਰ ਹੈ, ਇਸ ਲਈ ਮੈਨੂੰ ਤਾਂ ਉੱਤੇ ਭਰੋਸਾ, ਆਪੇ ਹੀ ਦੇਗਾ। ਹੁਣ ਰਾਜੇ ਦੇ ਕੰਨਾਂ 'ਚ ਆਵਾਜ਼ ਪਈ, ਤਾਂ ਰਾਜੇ ਨੇ ਜਾਂਦੇ ਜਾਂਦੇ ਮਨ 'ਚ ਸੋਚਿਆ ਕਿ ਇੱਕ ਮੇਰੇ ਤੇ ਵਿਸ਼ਵਾਸ ਕਰਦਾ ਹੈ ਔਰ ਇੱਕ ਵਿਸ਼ਵਾਸ ਕਰਦਾ ਹੈ ਰੱਬ ਤੇ, ਈਸ਼ਵਰ ਤੇ। ਇਸ ਲਈ ਹੁਣ ਐਦਾਂ ਕੀਤਾ ਜਾਵੇ ਕਿ ਜਿਹੜਾ ਈਸ਼ਵਰ ਤੇ ਵਿਸ਼ਵਾਸ ਕਰਦਾ, ਉਹਨੂੰ ਤਾਂ ਈਸ਼ਵਰ ਨੇ ਦੇਣਾ ਹੀ ਹੈ, ਮੈਨੂੰ ਪਤਾ ਹੀ ਹੈ, ਕਿਉਂਕਿ ਰੱਬ ਦੇ ਘਰ ਚੋਂ ਕੋਈ ਖਾਲੀ ਗਿਆ ਨਹੀਂ। ਪਰ ਜਿਹੜਾ ਮੇਰੇ ਤੇ ਵਿਸ਼ਵਾਸ ਕਰਕੇ ਬੈਠਾ, ਇਹਨੂੰ ਰੱਬ ਨੇ ਨਹੀਂ ਦੇਣਾ, ਇਸ ਲਈ ਮੈਨੂੰ ਹੀ ਇਹਨੂੰ ਦੇਣਾ ਪੈਣਾ, ਕਿਉਂਕਿ ਜਿਹੜਾ ਜਿਸ ਤੇ ਵਿਸ਼ਵਾਸ ਕਰਦਾ, ਉਹਨੂੰ ਮਿਲਦਾ ਵੀ ਉੱਥੋਂ ਹੀ ਹੈ। ਇਸ ਲਈ ਰਾਜੇ ਨੇ ਅਗਲੇ ਦਿਨ ਵਜ਼ੀਰ ਨੂੰ ਕਿਹਾ, ਵਜ਼ੀਰ, ਇਦਾਂ ਕਰ, ਅੱਜ ਜਾਣਾ ਆ, ਅੱਜ ਜਾਣਾ ਆ, ਤੇ ਇੱਕ ਭਿਖਾਰੀ ਮੇਰੇ ਤੇ ਯਕੀਨ ਕਰਨ ਵਾਲਾ ਹੈ ਕਿ ਮੈਨੂੰ ਦੇਣ ਵਾਲਾ ਰਾਜਾ ਹੈ, ਤਾਂ ਦੂਜਾ ਭਿਖਾਰੀ ਕਹਿੰਦਾ ਜੋ ਦੇਣਾ ਮੈਨੂੰ ਈਸ਼ਵਰ ਨੇ ਦੇਣਾ ਹੈ। ਇਸ ਕਰਕੇ ਅੱਜ ਇਦਾਂ ਕਰ ਲੈ, ਇੱਕ ਤਰਬੂਜ ਮੰਗਾ, ਵੱਡਾ ਜਿਹਾ ਤਰਬੂਜ। ਤਰਬੂਜ ਸਮਝਦੇ ਹੋ ਨਾ, ਹਦਵਾਣਾ, ਵਾਟਰਮੈਲਨ ਜਿਹਨੂੰ ਕਹਿ ਦਿੰਦੇ ਆ। ਉਹ ਕਹਿੰਦੇ ਤਰਬੂਜ ਮੰਗਾ ਔਰ ਇਦਾਂ ਕਰ, ਉਹਦੀ ਨਾ ਥੋੜੀ ਜਿਹੀ ਗਤਲੀ ਕੱਟ ਕੇ, ਉਹਦੀ ਉਹ ਗੁੱਦਾ ਕੱਢ ਕੇ ਨਾ ਉਹਦੇ 'ਚ ਮੋਤੀ ਭਰ ਦੇ। ਕੀ ਭਰ ਦੇ? ਮੋਤੀ। ਔਰ ਫਿਰ ਗਤਲੀ ਉੱਪਰ ਲਾ ਦੇ ਔਰ ਐਦਾਂ ਉਹਨੂੰ ਕਰ ਦੇ ਕਿ ਅੱਜ ਅਸੀਂ ਆਂਦੇ ਹੋਏ ਇਹ ਮੋਤੀਆਂ ਨਾਲ ਭਰਿਆ ਹੋਇਆ ਤਰਬੂਜ ਉਹ ਭਿਖਾਰੀ ਨੂੰ ਦੇਣਾ ਜਿਹੜਾ ਕਹਿੰਦਾ ਮੈਨੂੰ ਰਾਜਾ ਹੀ ਦੇਵੇਗਾ, ਤਾਂ ਕਿ ਉਹਨੂੰ ਮਿਲ ਵੀ ਜਾਵੇ ਤਾਂ ਕਿਸੇ ਨੂੰ ਪਤਾ ਵੀ ਨਾ ਲੱਗੇ। ਜਦੋਂ ਤਰਬੂਜ ਲੈ ਕੇ ਘਰ ਜਾਏਗਾ ਤਾਂ ਉਹਨੂੰ ਮੋਤੀ ਮਿਲਣਗੇ, ਉਹਦੀ ਸਾਰੀ ਗਰੀਬੀ, ਕਿਉਂਕਿ ਇੰਨੇ ਮੋਤੀ, ਮੋਤੀਆਂ ਦਾ ਵਜਨ ਵੀ ਹਲਕਾ ਹੁੰਦਾ ਹੈ। ਤਰਬੂਜ ਵਿੱਚ ਪਾਓ ਤਾਂ ਪਤਾ ਵੀ ਨਹੀਂ ਲੱਗਣਾ, ਕਿਉਂਕਿ ਮੋਤੀ ਨੂੰ ਹੱਥ ਪਕੜੂਗੇ ਤਾਂ ਵਜਨ ਬੜਾ ਹਲਕਾ ਹੁੰਦਾ, ਪਰ ਕੀਮਤ ਉਹਨਾਂ ਦੀ ਹੁੰਦੀ ਹੈ। ਜਿਹੜੇ ਸੁੱਚੇ ਮੋਤੀ ਹੁੰਦੀ, ਕੀਮਤ ਵੀ ਹੁੰਦੀ ਉਹਨਾਂ ਦੀ। ਸੋ ਹੁਣ ਜਿੱਦਾਂ ਰਾਜੇ ਨੇ ਹੁਕਮ ਕੀਤਾ, ਉਹਨਾਂ ਨੇ ਉਦਾਂ ਕਰ ਦਿੱਤਾ। ਹੁਣ ਹੋਇਆ ਕੀ, ਜਦੋਂ ਦੋਨੇ ਗਏ ਤਾਂ ਇੱਕ ਤਰਬੂਜ ਉਹ ਮੋਤੀਆਂ ਵਾਲਾ ਜੋ ਕਿ ਸੈਨਾਪਤੀ ਨੇ, ਯਾਨੀ ਵਜ਼ੀਰ ਨੇ ਅਲੱਗ ਰੱਖਿਆ ਹੈ। ਹੁਣ ਜਦੋਂ ਰਾਜਾ ਮੱਥਾ ਟੇਕ ਕੇ ਆਇਆ ਤਾਂ ਰਾਜੇ ਨੇ ਕਿਹਾ, ਭਿਖਾਰੀ ਹਮੇਸ਼ਾ ਕਟੋਰਾ ਚੱਕਦਾ, ਮੰਤਰੀ, ਇਹਨੂੰ ਤਰਬੂਜ ਦਿਓ ਤਾਂ ਕਿ ਠੰਡਾ ਠੰਡਾ ਤਰਬੂਜ ਖਾਵੇ। ਹੁਣ ਉਹਨੇ ਸੋਚਿਆ, ਅੱਗੇ ਰਾਜਾ ਇੱਕ ਅਸ਼ਰਫੀ ਦੇ ਦਿੰਦਾ ਸੀ, ਪੈਸਾ ਦੇ ਦਿੰਦਾ ਸੀ, ਅੱਜ ਤਰਬੂਜ ਦਿੱਤਾ। ਇਸ ਕਰਕੇ ਉਹਨਾਂ ਤਰਬੂਜ ਲੈ ਕੇ ਇੱਕ ਪਾਸੇ ਰੱਖ ਲਿਆ। ਇੱਧਰ ਜਿਹੜਾ ਭਿਖਾਰੀ ਚੁੱਪ ਕਰਕੇ ਬੈਠਾ ਸੀ, ਮੈਨੂੰ ਜੋ ਦੇਗਾ ਈਸ਼ਵਰ ਦੇਗਾ, ਰੱਬ ਦੇਗਾ, ਉਹ ਚੁੱਪ ਕਰਕੇ ਬੈਠਾ, ਰਾਜੇ ਨੇ ਉਹਨੂੰ ਕੁਝ ਦਿੱਤਾ ਹੀ ਨਹੀਂ ਔਰ ਅੱਗੇ ਚਲਾ ਗਿਆ। ਹੁਣ ਕੁਦਰਤ ਰੱਬ ਦੀ, ਜਦੋਂ ਅੱਗੇ ਚਲਾ ਗਿਆ ਉਹ, ਤਾਂ ਜਦ ਨੂੰ ਪਿੱਛੇੋਂ ਕੋਈ ਹੋਰ ਭਗਤ ਆਇਆ, ਉਹ ਭਗਤ ਨੇ ਦੇਖਿਆ ਕਿ ਇਹਦੇ ਕੋਲ ਤਰਬੂਜ ਆ, ਵਿਚਾਰਾ ਖਾਲੀ ਬੈਠਾ ਹੈ। ਉਹਨੇ ਇੱਕ ਖੀਰ ਦਾ ਭਰਿਆ ਹੋਇਆ ਕਟੋਰਾ ਉਹਨੂੰ ਦੇ ਦਿੱਤਾ, ਕਿਉਂਕਿ ਜਦੋਂ ਬੰਦੇ ਨੂੰ ਲੱਗਦਾ ਨਾ ਇੱਕ ਵਿਚਾਰੇ ਕੋਲ ਐਡਾ ਵੱਡਾ ਤਰਬੂਜ ਪਿਆ ਤਾਂ ਖਾ ਲੇਗਾ, ਪੇਟ ਭਰ ਲੇਗਾ, ਦੂਜਾ ਵਿਚਾਰਾ ਖਾਲੀ ਬੈਠਾ ਹੈ। ਹੁਣ ਜੇ ਕੋਈ ਖਾਲੀ ਹੈ ਤਾਂ ਬੰਦੇ ਦੇ ਮਨ ਚ ਆਣਾ ਕਿ ਉਹਨੂੰ ਦੇਵਾਂ, ਜੇ ਕੋ ਕੁਛ ਹੈ ਨਹੀਂ, ਜੇ ਕੋ ਹੈਗਾ ਉਹਨੂੰ ਕੀ ਦੇਣਾ। ਉਹਨੇ ਖੀਰ ਦਾ ਕਟੋਰਾ ਉਹਨੂੰ ਦੇ ਕੇ ਅੱਗੇ ਚਲਾ ਗਿਆ।
ਹੁਣ ਇੱਧਰ ਜੇ ਕੋਈ ਤਰਬੂਜ ਸੀ, ਉਹ ਕਹਿੰਦਾ ਲੈ ਆ ਰਾਜਾ ਕੀ ਦੇ ਗਿਆ ਤਰਬੂਜ। ਔਰ ਦੇਖੋ ਉਹਨੂੰ ਮਿਲਿਆ ਜਿਹੜਾ ਰੱਬ ਤੇ ਭਰੋਸਾ ਰੱਖਣ ਵਾਲਾ, ਉਹਨੂੰ ਖੀਰ ਦਾ ਕਟੋਰਾ, ਔਰ ਖੀਰ ਵਿੱਚ ਬਦਾਮ ਵੀ ਪਏ ਹੋਏ ਆ। ਕਾਸ਼ ਇਹ ਕਟੋਰਾ ਮੈਨੂੰ ਮਿਲ ਜਾਂਦਾ ਤਾਂ ਕਿੰਨਾ ਮਜ਼ਾ ਆਉਂਦਾ। ਹੁਣ ਕਹਿੰਦੇ ਆ ਕਿ ਉਹ ਦੇਖੀ ਜਾ ਰਿਹਾ ਖੀਰ ਦੇ ਕਟੋਰੇ ਵੱਲ, ਕਿਉਂਕਿ ਜਦੋਂ ਬੰਦੇ ਨੂੰ ਜਿੱਦਾਂ ਦੀ ਚੀਜ਼ ਦੀ ਭੁੱਖ ਹੋਵੇ ਨਾ, ਧਿਆਨ ਉਧਰ ਹੀ ਹੁੰਦਾ ਹੈ। ਉਹ ਭਿਖਾਰੀ ਨੂੰ ਪਤਾ ਲੱਗ ਗਿਆ ਜਿਹੜਾ ਈਸ਼ਵਰ ਤੇ ਭਰੋਸਾ ਕਰਨ ਵਾਲਾ ਸੀ, ਔਰ ਜਿਹੜਾ ਰੱਬ ਤੇ ਭਰੋਸਾ ਕਰਨ ਵਾਲਾ ਉਹਦੇ ਮਨ 'ਚ ਦਇਆ ਵੀ ਹੁੰਦੀ ਹੈ ਔਰ ਪਿਆਰ ਵੀ ਹੁੰਦਾ ਹੈ। ਉਹਨੇ ਜਦੋਂ ਦੇਖਿਆ ਕਿ ਖੀਰ ਨੂੰ ਹੀ ਦੇਖ ਰਿਹਾ ਨਾ, ਕਿਹਾ ਭਾਈ ਕੀ ਗੱਲ, ਤੈਨੂੰ ਖੀਰ ਚਾਹੀਦੀ ਹੈ? ਉਹ ਕਹਿੰਦਾ ਹਾਂ ਯਾਰ, ਅੱਜ ਖੀਰ ਮਿਲ ਜਾਂਦੀ, ਬੜਾ ਦਿਲ ਕਰਦਾ ਸੀ ਖੀਰ ਖਾਣ ਦਾ, ਪਰ ਅੱਜ ਖੀਰ ਤੈਨੂੰ ਮਿਲ ਗਈ ਤਾਂ ਮੈਨੂੰ ਰਾਜਾ ਤਰਬੂਜ ਦੇ ਗਿਆ। ਇਸ ਲਈ ਹੁਣ ਹੋਇਆ ਕੀ, ਉਹ ਕਹਿੰਦਾ ਵੀ ਖੀਰ ਤੂੰ ਲੈ ਲੈ, ਮੈਨੂੰ ਕੋਈ ਗੱਲ ਨਹੀਂ। ਉਹ ਕਹਿੰਦਾ ਲੈ ਇੱਦਾਂ ਥੋੜੀ ਲੈਣੀ ਹੈ, ਜੇ ਮੈਂ ਖੀਰ ਲੈਣੀ ਤਾਂ ਤਰਬੂਜ ਤੂੰ ਲੈ ਲੈ। ਫਿਰ ਕਹਿ ਕੇ ਉਹਨਾਂ ਖੀਰ ਦਾ ਵੱਡਾ ਜਿਹਾ ਕਟੋਰਾ ਆਪ ਲੈ ਲਿਆ ਤੇ ਉਹਨੂੰ ਚੱਕ ਕੇ ਆਪਣਾ ਤਰਬੂਜ ਦੇ ਦਿੱਤਾ। ਹੁਣ ਜਦੋਂ ਤਰਬੂਜ ਦਿੱਤਾ ਉਸ ਨੂੰ, ਤਾਂ ਉਹਨੇ ਸੋਚਿਆ ਐਡਾ ਤਰਬੂਜ ਆ ਘਰ ਜਾ ਕੇ ਖਾਵਾਂਗੇ, ਤਾਂ ਇਹਨਾਂ ਵੀ ਸੋਚਿਆ ਐਡੇ ਖੀਰ ਦਾ ਕਟੋਰਾ ਘਰ ਜਾ ਕੇ ਇਕੱਠੇ ਖਾਵਾਂਗੇ। ਉਹ ਖੀਰ ਦਾ ਕਟੋਰਾ ਲੈ ਕੇ ਚਲਾ ਗਿਆ, ਉਹ ਤਰਬੂਜ ਲੈ ਕੇ ਚਲਾ ਗਿਆ। ਹੁਣ ਤਰਬੂਜ ਵਿੱਚ ਕੀ ਸੀ? ਜਦੋਂ ਘਰ ਜਾ ਕੇ ਉਹਨੇ ਤਰਬੂਜ ਨੂੰ ਕੱਟਿਆ ਤਾਂ ਵਿੱਚੋਂ ਨਿਕਲੇ ਕੀਮਤੀ ਮੋਤੀ। ਇੰਨੇ ਮੋਤੀ ਦੇਖੇ ਤਾਂ ਖੁਸ਼ ਹੋ ਗਿਆ ਕਿ ਹੁਣ ਮੈਨੂੰ ਮੰਗਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਮੈਂ ਵਿਸ਼ਵਾਸ ਰੱਖਦਾ ਸੀ ਕਿ ਮੈਨੂੰ ਈਸ਼ਵਰ ਦੇਗਾ, ਤਾਂ ਅੱਜ ਮੈਨੂੰ ਈਸ਼ਵਰ ਨੇ ਬਹੁਤ ਕੁਝ ਦੇ ਦਿੱਤਾ, ਬਹੁਤ ਕੁਝ ਦੇ ਦਿੱਤਾ ਮੈਨੂੰ ਮੇਰੇ ਈਸ਼ਵਰ ਨੇ, ਭਗਵਾਨ ਨੇ, ਪ੍ਰਮਾਤਮਾ ਨੇ। ਹੁਣ ਇੱਧਰ ਜਿਹਨੂੰ ਖੀਰ ਦਾ ਕਟੋਰਾ ਮਿਲਿਆ ਸੀ, ਉਹਨੇ ਰਾਤ ਨੂੰ ਖੀਰ ਖਾਧੀ, ਅਗਲੇ ਦਿਨ ਫਿਰ ਮੰਦਰ ਚਲਾ ਗਿਆ। ਪਰ ਦੇਖਿਆ ਜੇ ਸਾਹਮਣੇ ਵਾਲਾ ਭਿਖਾਰੀ ਨਹੀਂ ਆਇਆ, ਤਾਂ ਇਹਦੇ ਮਨ ਚ ਆਇਆ ਕਿ ਲੱਗਦਾ ਹਦਵਾਣਾ ਖਾ ਕੇ, ਤਰਬੂਜ ਖਾ ਕੇ ਕਿਤੇ ਬਿਮਾਰ ਬਮੂਰ ਹੋ ਗਏ ਨਾ, ਜਾਏ ਨਹੀਂ ਉਹ। ਪਰ ਉਹਨੂੰ ਕੀ ਪਤਾ ਉਹਨੂੰ ਕਿੱਡਾ ਵੱਡਾ ਖਜ਼ਾਨਾ ਮਿਲ ਗਿਆ, ਉਹਨੂੰ ਮੰਗਣ ਦੀ ਉਹਨੂੰ ਲੋੜ ਹੀ ਨਹੀਂ। ਉਹ ਬੈਠਾ ਹੈ, ਜਦ ਨੂੰ ਰਾਜੇ ਦਾ ਰੱਥ ਆਇਆ, ਰਾਜਾ ਜਦ ਉਤਰਿਆ, ਰਾਜਾ ਦੇਖਿਆ ਅੱਜ ਫੇਰ ਮੰਗ ਰਿਹਾ ਇਹ, ਇਹਨੂੰ ਚੰਗਾ ਭਲਾ ਤਰਬੂਜ ਦਿੱਤਾ ਸੀ ਮੈਂ, ਜੇ ਚ ਇੰਨੇ ਮੋਤੀ ਸੀ ਕਿ ਦੁਬਾਰਾ ਮੰਗਣ ਦੀ ਇਹਨੂੰ, ਅੱਜ ਫੇਰ ਬੈਠਾ ਇੱਥੇ। ਤਾਂ ਰਾਜੇ ਨੇ ਪੁੱਛਿਆ, ਉਹ ਵੀ ਤੂੰ ਤੂੰ ਫੇਰ ਆ ਗਿਆ ਮੰਗਣ? ਕਹਿੰਦਾ ਮਹਾਰਾਜ ਕੀ ਕਰੀਏ, ਮੰਗਤੇ ਦਾ ਕੰਮ ਹੀ ਮੰਗਣਾ, ਤਾਂ ਹੀ ਮੰਗਣਾ ਆ। ਉਹ ਕਹਿੰਦੇ ਕੱਲ ਤੈਨੂੰ ਤਰਬੂਜ ਦਿੱਤਾ ਸੀ, ਉਹ ਕਿੱਥੇ ਹੈ? ਕਹਿੰਦਾ ਮਹਾਰਾਜ ਤੁਸੀਂ ਤਰਬੂਜ ਦੇ ਗਏ, ਉਹ ਸਾਹਮਣੇ ਵਾਲੇ ਭਿਖਾਰੀ ਨੂੰ ਖੀਰ ਦਾ ਕਟੋਰਾ ਮਿਲਿਆ, ਤਾਂ ਮੈਂ ਉਹਨੂੰ ਕਿਹਾ ਭਾਈ ਖੀਰ ਦਾ ਕਟੋਰਾ ਮੈਨੂੰ ਦੇ, ਤਰਬੂਜ ਤੂੰ ਲੈ ਜਾ। ਤਰਬੂਜ ਉਹ ਲੈ ਗਿਆ, ਖੀਰ ਦਾ ਕਟੋਰਾ ਮੈਂ ਲੈ ਗਿਆ। ਤਾਂ ਰਾਜੇ ਨੇ ਦੇਖਿਆ ਤਾਂ ਹੀ ਨਹੀਂ ਉਹ ਆਇਆ। ਰਾਜੇ ਨੇ ਕਿਹਾ ਵਾਕਈ ਹੈ ਈਸ਼ਵਰ, ਤੇਰੀ ਮਹਿਮਾ ਨਿਆਰੀ ਹੈ, ਬੰਦਾ ਚਾਹ ਕੇ ਵੀ ਕਿਸੇ ਨੂੰ ਨਹੀਂ ਦੇ ਸਕਦਾ, ਤਾਂ ਤੂੰ ਚਾਹਵੇਂ ਤਾਂ ਜਿਹਨੂੰ ਨਹੀਂ ਮਿਲਦਾ ਉਹਨੂੰ ਵੀ ਮਿਲ ਸਕਦਾ ਹੈ।